ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਫਿਰ ਦਿਖਾ ਰਹੇ ਹਾਂ ਦੁਬਾਰਾ ਦੁਬਈ ਦੀਆਂ ਕੁਝ ਲੋਕੇਸ਼ਨਾਂ। ਤੇ ਅਸੀਂ ਜਾ ਰਹੇ ਸੀ ਤੇ ਸਾਡੇ ਬੈਕ ਸਾਈਡ ਇੱਥੋਂ ਦੇ 100 ਦਰਾਮ ਦੀ ਕਰੰਸੀ ਦੇ ਨੋਟ ਦੇ ਉੱਤੇ ਜੋ ਇੱਕ ਬਿਲਡਿੰਗ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਦੇ ਉੱਤੇ ਇਹਦੀ ਫੋਟੋ ਵੀ ਲੱਗੀ ਹੋਈ ਹੈ। ਉਹ ਸਾਹਮਣੇ ਵਾਲੀ ਬਿਲਡਿੰਗ ਜਿਹੜੀ ਤੁਸੀਂ ਦੇਖ ਰਹੇ ਹੋ ਵਾਈਟ ਕਲਰ ਦੀ, ਉਹ ਇੱਥੋਂ ਦੇ 100 ਦਰਾਮ ਦੇ ਨੋਟ ਦੀ ਕਰੰਸੀ ਦੇ ਉੱਤੇ ਛਪੀ ਹੋਈ ਹੈ, ਜੋ ਕਿ ਸਭ ਤੋਂ ਫਸਟ ਬਿਲਡਿੰਗ ਹੈ ਤੇ ਜੋ ਕਿ ਇਸ ਤੋਂ ਪਹਿਲਾਂ ਦੀ ਕੋਈ ਵੀ ਬਿਲਡਿੰਗ ਇੱਥੇ ਨਹੀਂ ਸੀ। ਅੱਜ ਤੁਸੀਂ ਇੱਥੇ ਹਜ਼ਾਰਾਂ ਬਿਲਡਿੰਗਾਂ ਦੇਖ ਰਹੇ ਹੋ ਇਹਦੇ ਆਲੇ ਦੁਆਲੇ। ਦੋਸਤੋ, ਅਸੀਂ ਜਾ ਰਹੇ ਹਾਂ ਹੁਣ ਮੈਟਰੋ ਸਟੇਸ਼ਨ ਤੇ। ਆ ਜਾਓ, ਦੇਖੋ, ਇਹ ਮੈਟਰੋ ਸਟੇਸ਼ਨ ਹੈ। ਹੁਣ ਤੁਹਾਨੂੰ ਦਿਖਾਵਾਂਗੇ ਮੈਟਰੋ ਸਟੇਸ਼ਨ ਜਿੱਥੋਂ ਕਿੱਦਾਂ ਕਾਰਡ ਯੂਜ਼ ਕਰਦੇ ਆ, ਕਿੱਦਾਂ ਟਿਕਟ ਲੈਂਦੇ ਆ। ਇੱਥੇ ਓਨਲੀ ਕਾਰਡ ਹੀ ਯੂਜ਼ ਹੁੰਦਾ, ਇੱਥੇ ਕੈਸ਼ ਯੂਜ਼ ਨਹੀਂ ਹੁੰਦਾ।
ਅਸੀਂ ਤੁਹਾਨੂੰ ਦੱਸਦੇ ਹਾਂ ਜੀ ਮੈਟਰੋ ਦਾ ਕਾਰਡ ਕਿੱਦਾਂ ਰੀਚਾਰਜ ਕਰੀਦਾ। ਆਹ ਦੇਖੋ, ਮਸ਼ੀਨ ਹੈ ਤੇ ਅਸੀਂ ਹੁਣ ਕਾਰਡ ਨੂੰ ਪੰਚ ਕੀਤਾ ਤੇ ਹੁਣ ਦੇਖੋ ਅਸੀਂ ਅਮਾਊਂਟ ਭਰਾਂਗੇ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਭ ਕੁਝ, ਅਸੀਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਲਓ ਜੀ, ਹੁਣ ਅਸੀਂ ਰੀਚਾਰਜ ਕਰਨ ਤੋਂ ਬਾਅਦ ਮੈਟਰੋ ਦੇ ਐਂਟਰੀ ਗੇਟ ਤੇ ਪਹੁੰਚੇ ਹਾਂ। ਦੇਖੋ, ਹੁਣ ਅਸੀਂ ਕਾਰਡ ਪੰਚ ਕੀਤਾ ਤੇ ਹੁਣ ਇਹ ਆਪਣੇ ਆਪ ਡੋਰ ਓਪਨ ਹੋ ਗਿਆ। ਹੁਣ ਅਸੀਂ ਸਿੱਧਾ ਉੱਪਰ ਲਿਫਟ ਦੇ ਰਾਹੀਂ ਉੱਤੇ ਮੈਟਰੋ ਟ੍ਰੇਨ ਦੇ ਕੋਲ ਪਹੁੰਚ ਗਏ। ਲਓ ਜੀ, ਹੁਣ ਅਸੀਂ ਮੈਟਰੋ ਸਟੇਸ਼ਨ ਤੋਂ ਬਾਹਰ ਆ ਗਏ ਹਾਂ। ਵੇਖੋ ਸੋਹਣੀਆਂ ਸੋਹਣੀਆਂ ਬਿਲਡਿੰਗਾਂ, ਜੋ ਕੋਈ ਵੀ ਬਿਲਡਿੰਗ ਇੱਕ ਦੂਜੀ ਨਾਲ ਮੇਲ ਨਹੀਂ ਖਾਂਦੀ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਬੁਰਜ ਖਲੀਫਾ। ਤੇ ਜਿੱਦਾਂ ਕਿ ਤੁਸੀਂ ਸਾਡੀ ਪਹਿਲੀ ਵੀਡੀਓ ਦੇਖੀ ਸੀ, ਉਹਦੇ ਵਿੱਚ ਅਸੀਂ ਤੁਹਾਨੂੰ ਬੁਰਜ ਖਲੀਫੇ ਦੇ ਬਾਰੇ ਕੁਝ ਜਾਣਕਾਰੀ ਦਿੱਤੀ ਸੀ ਤੇ ਕੁਝ ਵੀਰਾਂ ਦੇ ਕਮੈਂਟ ਆਏ ਸੀ ਕਿ ਵੀਰੇ, ਬੁਰਜ ਖਲੀਫੇ ਦੇ ਕਿੰਨੇ ਫਲੋਰ ਹੈ ਤੇ ਆਪਣਾ ਕਿੰਨਾ ਏਰੀਆ ਹੈ, ਉਸ ਦੇ ਬਾਰੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ ਇਹ ਵਲੋਗ 2 ਦੇ ਵਿੱਚ। ਇਹ ਬੁਰਜ ਖਲੀਫਾ ਦੀ ਜਿਹੜੀ ਹਾਈਟ ਹੈ ਜੀ, ਉਹ 828 ਮੀਟਰ ਹੈ ਤੇ ਜੋ ਇਹਦੀ ਲੰਬਾਈ ਹੈ ਫੀਟ ਦੇ ਵਿੱਚ, ਉਹ 2722 ਫੀਟ ਹੈ ਤੇ ਜੋ ਇਹਦੀ 163 ਫਲੋਰ ਹਨ ਤੇ ਇਸ ਦੇ ਅੰਦਰ office, flat, swimming pool, hotel ਸਭ ਕੁਝ ਹੈ। ਤੇ ਜੋ ਇਹਦਾ ਸਕੁਏਅਰ ਫੁੱਟ ਬਿਲਡਿੰਗ ਦਾ ਏਰੀਆ ਹੈ, ਉਹ 33,31,100 ਸਕੁਏਅਰ ਫੀਟ ਏਰੀਆ ਹੈ। ਤੇ ਇਸ ਦੀ ਜੋ ਟਿਕਟ ਹੈ, ਉਹ 120 ਫਲੋਰ ਤੋਂ ਲੈ ਕੇ 125 ਫਲੋਰ ਤੱਕ 160 ਦਰਾਮ ਹੈ। ਤੇ ਜੋ ਇਹਦਾ ਆਲੇ ਦੁਆਲੇ ਵਾਲਾ ਏਰੀਆ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ, ਕਿੰਨਾ ਸੋਹਣਾ ਏਰੀਆ ਹੈ ਦੇਖੋ।
ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ, ਜੋ ਇਹਦੇ ਵਿੱਚ, ਇਸ ਬਿਲਡਿੰਗ ਦੇ ਸਵਿਮਿੰਗ ਪੂਲ ਹੈ 76 ਫਲੋਰ ਤੇ, ਉਹ ਦੁਨੀਆ ਦਾ ਦੂਜੇ ਨੰਬਰ ਤੇ ਸਵਿਮਿੰਗ ਪੂਲ ਹੈ ਜੋ ਸਭ ਤੋਂ ਹਾਈਟ ਤੇ ਹੈ 76 ਫਲੋਰ ਦੇ ਵਿੱਚ। ਦੋਸਤੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਦੋਸਤੋ, ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੁਰਜ ਖਲੀਫੇ ਦੇ ਟੌਪ ਤੱਕ ਜਾਣ ਦੀ ਟਿਕਟ ਵਾਲਾ ਕਾਊਂਟਰ। ਉਹ ਸਾਹਮਣੇ ਵੇਖੋ, ਕਾਊਂਟਰ ਹੈ। ਇਸ ਕਾਊਂਟਰ ਤੋਂ ਹੀ ਟਿਕਟ ਲਈ ਜਾਂਦੀ ਹੈ, ਜੋ ਕਿ 124 ਤੇ 125 ਫਲੋਰ ਤੱਕ ਦਾ ਪ੍ਰਾਈਜ਼ ਹੈ 450 ਦਰਾਮ, ਜੋ AED ਨੇ, ਤੇ 154 ਫਲੋਰ ਤੱਕ ਜਾਣ ਦਾ ਪ੍ਰਾਈਜ਼ ਹੈ 770 ਦਰਾਮ, ਤੇ ਜਿਹੜਾ 148 ਤੱਕ ਹੈ ਉਹ 553 ਦਰਾਮ।
ਅਸੀਂ ਆਹ ਟਿਕਟਾਂ ਲਈਆਂ ਹੋਈਆਂ ਨੇ ਐਟ the top ਦੀਆਂ ਔਨਲਾਈਨ, ਜਿਹੜੀ 124 ਤੇ 125 ਫਲੋਰ ਦੀ ਹੈ। ਅਸੀਂ ਹੁਣ ਗਰਾਊਂਡ ਫਲੋਰ ਤੋਂ ਲਿਫਟ ਦੇ ਵਿੱਚ ਜਾ ਰਹੇ ਹਾਂ 124 ਫਲੋਰ ਦੇ ਟੋਪ ਤੇ। ਅਸੀਂ ਲਿਫਟ ਦੇ ਵਿੱਚ ਜਾ ਰਹੇ ਹਾਂ। ਵੇਖੋ, ਲਿਫਟ ਦੇ ਅੰਦਰ ਕਿੰਨੀ ਸੋਹਣੀ ਲਾਈਟਿੰਗ, ਕਿੰਨੀ ਵਧੀਆ ਲੱਗ ਰਹੀ ਹੈ। ਇਹਦੇ ਵਿੱਚ ਅਸੀਂ 20 ਤੋਂ 4 25 ਮੈਂਬਰ ਹੁੰਦੇ ਆ ਲਿਫਟ ਦੇ ਵਿੱਚ, ਤੇ ਬਹੁਤ ਹੀ ਸੋਹਣੀ, ਅੰਦਰ ਪਤਾ ਹੀ ਨਹੀਂ ਲੱਗਦਾ ਕਿ ਇਹ ਲਿਫਟ ਹੈ ਕਿ ਕੋਈ ਅਜੂਬਾ ਹੈ। ਇੰਨੀ ਸੋਹਣੀ ਲੱਗ ਰਹੀ ਹੈ ਅੰਦਰੋਂ। ਤੇ ਇਹਦੀ ਸਪੀਡ ਦੇਖੋ ਤੁਸੀਂ ਕਿੰਨੀ ਜ਼ਿਆਦਾ ਫਾਸਟ ਹੈ। ਕੁਛ ਹੀ ਟਾਈਮ ਦੇ ਵਿੱਚ ਅਸੀਂ ਲੱਗਦਾ ਪਹੁੰਚਣ ਵਾਲੇ ਹਾਂ 124 ਫਲੋਰ ਦੇ ਉੱਤੇ। ਫਿਰ ਤੁਹਾਨੂੰ ਦੱਸਦੇ ਹਾਂ ਕਿੰਨਾ ਟਾਈਮ ਲੱਗਦਾ ਵਾ। ਹਾਂਜੀ, ਹੁਣ ਅਸੀਂ 124 ਫਲੋਰ ਦੇ ਉੱਤੇ ਪਹੁੰਚਣ ਵਾਲੇ ਹਾਂ ਤੇ ਕੁਛ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਇੱਥੇ। ਤੇ ਹੁਣ ਦੇਖੋ ਜੀ ਬਾਹਰ ਦਾ ਵਿਊ। ਲਓ ਜੀ, ਇਹ 124 ਫਲੋਰ ਦਾ ਬਾਹਰ ਦਾ ਵਿਊ ਹੈ। ਕਿੰਨਾ ਸੋਹਣਾ ਵਿਊ ਹੈ, ਦੇਖੋ ਤੁਸੀਂ। ਵਿਊ ਦੇਖ ਕੇ ਬਹੁਤ ਹੀ ਦਿਲ ਖੁਸ਼ ਹੁੰਦਾ ਵਾ।
ਹੁਣ ਅਸੀਂ ਬਾਈ ਸਟੇਅਰ ਦੇ 125 ਫਲੋਰ ਤੇ ਪਹੁੰਚ ਗਏ ਹਾਂ। ਹੁਣ ਤੇ 125 ਫਲੋਰ ਦਾ ਵਿਊ ਦੇਖੋ ਤੁਸੀਂ। ਇਹ 125 ਫਲੋਰ ਦੇ ਉੱਤੇ ਦਾ ਵਿਊ ਹੈ ਜੀ। ਵੇਖੋ ਕਿੰਨਾ ਸੋਹਣਾ ਵਿਊ ਹੈ, ਕਿੰਨੀਆਂ ਸੋਹਣੀਆਂ ਬਿਲਡਿੰਗਾਂ ਦਿਖ ਰਹੀਆਂ ਨੇ ਇੱਥੋਂ। ਤੇ ਇੱਥੋਂ ਤੁਸੀਂ ਗੱਡੀਆਂ ਵੀ ਦੇਖ ਰਹੇ ਹੋ ਰੋਡ ਤੇ ਚੱਲਦੀਆਂ ਹੋਈਆਂ, ਛੋਟੀਆਂ ਛੋਟੀਆਂ ਤੁਹਾਨੂੰ ਦਿਸ ਰਹੀਆਂ ਨੇ।
ਹੁਣ ਅਸੀਂ ਜੀ ਤੁਹਾਨੂੰ ਵਿਖਾ ਰਹੇ ਹਾਂ ਬੁਰਜ ਖਲੀਫੇ ਦਾ ਨਾਈਟ ਵਿਊ। ਕਿੰਨਾ ਸੋਹਣਾ ਵਿਊ ਹੈ ਜੀ। ਦੇਖੋ ਜੀ, ਚਾਰ ਚੁਫੇਰੇ ਜਗਮਗ ਹੀ ਜਗਮਗ ਹੁੰਦੀ ਪਈ ਹੈ। ਬਹੁਤ ਹੀ ਸੋਹਣਾ ਵਿਊ ਹੈ। ਤੇ ਸਾਹਮਣੇ ਤੁਹਾਨੂੰ ਇਹ ਦੁਬਈ ਮੋਲ ਦਿਖ ਰਿਹਾ ਵਾ। ਹੁਣ ਬੁਰਜ ਖਲੀਫੇ ਦੇ ਇੱਥੇ ਲਾਈਟਿੰਗ ਆਏਗੀ। ਇੱਥੇ ਜਗਮਗ ਹੀ ਜਗਮਗ ਹੁੰਦੀ ਪਈ ਹੈ। ਇੱਥੇ ਬਹੁਤ ਹੀ ਲੋਕ ਦੇਖਣ ਆਏ ਆ ਫਾਊਂਟਨ ਵਿਊ ਨਾਈਟ ਦਾ।
ਇਹ ਦੁਬਈ ਮੋਲ ਦੇ ਅੰਦਰ ਦਾ ਵਿਊ ਹੈ ਜੀ। ਇੱਥੇ ਹਰ ਬ੍ਰਾਂਡ ਦੇ ਸ਼ੋਰੂਮ ਨੇ। ਦੇਖੋ ਅੰਦਰ ਕਿੰਨਾ ਸੋਹਣਾ ਵਿਊ ਹੈ। ਹਰ ਬ੍ਰਾਂਡ ਦੀ ਹਰ ਆਈਟਮ ਮਿਲਦੀ ਹੈ ਜੀ ਇੱਥੇ। ਹੁਣ ਅਸੀਂ ਬਾਹਰ ਆ ਗਏ ਹਾਂ ਜੀ। ਹੁਣ ਬੁਰਜ ਖਲੀਫੇ ਦੀ LED lighting the time ਹੋ ਗਿਆ, 7:45 ਤੋਂ ਲੈ ਕੇ 10:45 ਤੱਕ ਰਹਿੰਦੀ ਹੈ। ਵੇਖੋ ਹੁਣ ਤੁਸੀਂ LED light ਦਾ ਨਜ਼ਾਰਾ। ਤੇ LED light Guinness book 'ਚ ਰਿਕਾਰਡ ਹੈ, ਸਭ ਤੋਂ ਵੱਡੀ LED light ਹੈ ਤੇ ਇਹ 'ਚ 12 ਲੱਖ LED ਲਾਈਟਾਂ ਲੱਗੀਆਂ ਹੋਈਆਂ ਨੇ।